ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨੇੜੇ ਹਰੀਕਾ ਪੱਤਣ ਆ ਦੋਸਤੋ, ਕੋਈ 6-7 ਕਿਲੋਮੀਟਰ ਦੀ ਦੂਰੀ ਆ ਹਰੀਕੇ ਪੱਤਣ ਤੋਂ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਕੋਈ ਕਿਲੋਮੀਟਰ ਹਟਵਾਂ ਪਿੰਡ ਆ ਦੋਸਤੋ, ਲਹਿੰਦੇ ਪਾਸੇ ਵੱਲ ਠੱਠੀਆਂ ਖੁਰਦ। ਅਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਰੱਤਾ ਗੁੱਦਾ ਪਿੰਡ ਥੋੜੀ ਦੂਰੀ ਤੇ ਆ। ਵੀਰ ਰਵੀ ਦੇ ਘਰ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਸੇਲ ਪਰਚੇਜ ਦਾ ਕੰਮ ਆ ਤੇ ਖਾਸ ਤੌਰ ਤੇ ਜਿਹੜੇ ਦੋਸਤੋ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਕੋਈ ਦੋ ਚਾਰ ਨਗ ਜਿਹੜੇ ਦੋਸਤੋ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਪਰ ਅੱਜ ਇੱਕ ਵਹਿੜ ਆਪਾਂ ਤੁਹਾਨੂੰ ਦਿਖਾਵਾਂਗੇ, ਗੱਭਣ ਆ, ਤਿਆਰੀ ਤੇ ਆ, ਦਿਨ ਲੈ ਜਾਊਗੀ ਹਜੇ। ਪੂਰੀ ਡਿਟੇਲ ਵੀਰ ਰਵੀ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਅੱਜ 27 ਫਰਵਰੀ ਆ ਤੇ ਸਮਾਂ ਕੋਈ ਮਾਰਨਿੰਗ 9 ਵਜੇ ਦਾ ਹੈ। ਗੱਭਣ ਵਹਿੜ ਆ, ਕੋਈ ਵੀਰ ਆ ਰਿਹਾ ਇਸ ਗੱਭਣ ਵਹਿੜ ਦੇ ਉੱਤੇ ਖਰੀਦਣ ਲਈ ਤਾਂ ਤੁਸੀਂ ਆਪਦੀ ਦੋਸਤੋ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਜ਼ਰੂਰ ਯਕੀਨੀ ਬਣਾ ਲਿਓ, ਦੂਰ ਨੇੜਿਓਂ ਕੋਈ ਵੀਰ ਸੰਪਰਕ ਕਰਦਾ ਆਨਲਾਈਨ ਖਰੀਦਣ ਦਾ ਚਾਹਵਾਨ ਆ ਤੇ ਬਿਲਕੁਲ ਵੀਡੀਓ ਕਾਲ ਤੇ ਵੀ ਤੁਸੀਂ ਆਨਲਾਈਨ ਜਿਹੜੀ ਆ ਉਹ ਵੀ ਤਸੱਲੀ ਕਰਵਾ ਸਕਦੇ ਜੇ। ਬਾਕੀ ਪੂਰੀ ਡਿਟੇਲ ਆਪਾਂ ਲੈਂਦੇ ਆ ਵੀਰ ਰਵੀ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਰਵੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ ਜੀ?
ਹਾਂਜੀ ਵਧੀਆ, ਕਿਰਪਾ ਮਹਾਰਾਜ ਦੀ।
ਅੱਛਾ ਰਵੀ ਵੀਰ, ਅੱਜ ਇੱਕ ਹੀ ਪਸ਼ੂ ਆਪਣੇ ਕੋਲ ਵਿਕਾਊ ਆ?
ਹਾਂਜੀ ਭਾਜੀ, ਇੱਕ ਹੀ ਵਹਿੜਾ ਆਉਣ ਵਾਲੀਆਂ, ਮੈਂ ਚੱਲ ਇੱਕ ਦੀ ਪਾ ਦਿੰਦੇ ਆ ਹਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਕਰੀਬਨ ਲਈਆਂ ਖੜੀਆਂ ਹੋਣੀਆਂ ਪਾਸੇ।
ਹਾਂਜੀ, ਦੋ ਵੱਛੀਆਂ ਲਈਆਂ ਹੋਰ ਜੀ।
ਠੀਕ ਹੈ ਵੀਰ।
ਆਪਣੇ ਵਿਆਹ ਕਰਕੇ ਫਿਰ ਦੇਖਾਂਗੇ ਸ਼ਾਮ ਨੂੰ ਚ ਕੱਢ ਲਿਆਵਾਂ।
ਆਹਾ ਹਾ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਅੱਜ ਰਵੀ ਜਿਹੜੀ ਇਹ ਵਹਿੜ ਆਪਣੇ ਕੋਲ ਵੀਰ ਆ ਗਈ ਆ, ਤੇ ਇਹ ਸੂਆ ਕਿੰਨਵਾਂ ਅੱਗੇ ਸੂੰਦੀ ਆ?
ਹਾਂਜੀ ਭਾਈ। ਭਾਜੀ ਦੂਜਾ ਸੂਆ ਸੂਣ ਵਾਲੀ ਆ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਲੈ ਜੂ?
ਲੈ ਜੂ ਭਾਜੀ 8 ਕੁ ਦਿਨ।
8 ਕੁ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 8 ਕੁ ਦਿਨ ਲੈ ਜੂਗੀ, ਦੂਜਾ ਸੂਆ, ਠੀਕ ਆ। ਤੇ ਬਾਕੀ ਇੱਕ ਹਫਤਾ 8 ਦਿਨ ਹਜੇ ਬਾਕੀ ਆ ਤੇ ਬਣ ਬੁਣ ਜੂਗੀ ਪੂਰਾ ਕਰਮਾਂ ਵਾਲੀ। ਬਾਕੀ ਲਾਏ ਪਈ ਆ ਤੁਹਾਡੇ ਸਾਹਮਣੇ ਸਾਰਾ ਕੁਝ, ਠੀਕ ਆ। ਕੱਦ ਜਿਹੜਾ ਮੀਡੀਅਮ, ਕੋਈ ਵੀ ਰੰਗ ਕੇ ਲੈ ਜੇ। ਦੂਜਾ ਸੂਆ ਨਵੀਂ ਆ, ਠੀਕ ਆ ਜੀ। ਸੂਇਆਂ ਦੇ ਵਿੱਚ ਬੇਸ਼ੱਕ ਜੇਕਰ ਗੱਲ ਕੀਤੀ ਹੈ ਤੇ ਦੂਜਾ ਸੂਆ ਹੀ ਆ, ਠੀਕ ਆ। ਬਰਾਊਨ ਕਲਰ, ਕਾਫੀ ਕਲਰ ਜਿਹਾ ਰੰਗ ਆ ਤੇ ਡਾਰਕ ਬਰਾਊਨ ਜਿਹਾ ਤੇ ਬਲੈਕ ਦਾ ਜਿਹੜਾ ਕੰਬੀਨੇਸ਼ਨ ਆ। ਬਾਕੀ ਫੇਸ ਕੁਆਲਿਟੀ ਆ ਵੇਖ ਲਓ।
ਬਾਕੀ ਭਾਜੀ ਠੰਡੀ ਧੀਰੀ, ਇਹ ਨਹੀਂ ਜੀ ਲੜਾਕ ਵਾਲਾ।
ਹਾਂ, ਆ ਲਓ ਰਵੀ ਵੀਰ, ਇੱਕ ਵਾਰੀ ਹੋਰ ਘੁਮਾ ਦਈਏ ਮਾੜਾ ਜਿਹਾ। ਆ ਲਓ, ਆ ਲਓ ਜੀ, ਲਓ ਜੀ। ਸੋ ਦੋਸਤੋ ਹੈ ਚੰਗੀ ਆ, ਠੀਕ ਆ ਜੀ। ਜਿੰਨੇ ਵੀ ਆ ਕਰਮਾਂ ਵਾਲੀ ਸੰਭੀ ਸੁੰਭੀ ਪੂਰੀ ਆ। ਕੱਦ ਬੇਸ਼ੱਕ ਮੀਡੀਅਮ ਆ, ਮੀਡੀਅਮ ਕੱਦ ਦੇ ਵਿੱਚ ਆ। ਬਾਕੀ ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਠੀਕ ਆ ਜੀ। ਬੋਦੀ ਵਾਲੀ ਵੈੜ ਆ, ਕੰਨ ਕੁੰਨ ਵੀ ਸਾਈਜ਼ ਛੋਟਾ ਬਿਲਕੁਲ। ਬਾਕੀ ਥੋੜਾ ਜਿਹਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਆਪਾਂ ਥਣਾ ਥੁਣਾ ਦੀ ਜ਼ਰੂਰ ਦਿਖਾ ਦਿੰਨੇ ਆ। ਆਹ ਲਓ ਜੀ, ਠੀਕ ਆ। ਢਿੱਲ ਕਾਫੀ ਜ਼ਿਆਦੀ ਆ, ਹੈਗੀ ਸੀਲਸ ਲੱਗਾ ਵੈਸੇ। ਆਹ ਲਓ,
ਥਣ ਭਾਈ ਐ
ਲਓ ਜੀ, ਆਹ ਵੇਖੋ ਥਣ,
ਮੁੱਠੀ ਚਵਾਈ ਵਾਲਾ ਥਣ ਯਾਨੀ।
ਆਹ ਲਓ ਜੀ, ਠੀਕ ਆ। ਸੋ ਚਾਰੇ ਥਣ ਆ, ਵਿਰਲ ਵੀ ਸੋਹਣੀ ਆ ਦੋਸਤੋ। ਜਿਵੇਂ ਜਿਵੇਂ ਹਵਾਨਾ ਲੇਵਾ ਖੋਲ ਲਿਆ ਕਰਮ ਵਾਲੀ ਨੇ, ਵਿਰਲਾਂ ਵੁਰਲਾਂ ਹੋਰ ਸਾਹਮਣੇ ਨਿਕਲ ਕੇ ਸਾਹਮਣੇ ਆਉਣਗੀਆਂ। ਆਹ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖ ਸਕਦੇ ਜੀ।
ਤੇ ਭਾਈ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ।
ਆਹ ਲਓ ਜੀ, ਠੀਕ ਆ। ਅੱਛਾ ਰਵੀ ਵੀਰ, ਕੀ ਮੁੱਲ ਕਰਦੇ ਆ, ਮੰਗ ਕੀ ਇਹਦੀ ਰਹੂਗੀ?
ਭਾਜੀ ਮੁੱਲ ਭਾਵੇਂ 45 ਕਰੀਏ, 42000 ਦੀ ਦੇ ਦਾਂਗੇ।
42 ਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਵੀ ਕਸਰਾਂ ਕੁਸਰਾਂ ਕੱਢ ਕੇ ਸਾਰੀਆਂ, ਹਾਂ, ਆਏ ਗਏ ਤਾਂ ਹੋਰ ਵੀ ਭੈਣ ਭਰਾ ਦਾ ਸੱਜਣ ਦਾ ਮਾਣ ਤਾਣ ਹਨਾ।
ਕੱਢ ਦਾਂਗੇ ਭਾਜੀ, ਹੋਰ ਕੋਈ ਭੈਣ ਭਰਾ ਹੋਊਗਾ। ਹਾਂਜੀ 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 ਭਾਜੀ।
ਤੇ 42,000 ਦੀ? ਠੀਕ ਹੈ ਜੀ। ਲਓ ਦੋਸਤੋ, 42,000 ਦੀ ਜਿਹੜੀ ਆ ਹਾਂ ਨਾ ਆ, ਪਰ ਫਿਰ ਵੀ ਕੋਈ ਵੀਰ ਕਾਲ ਕਰ ਲਿਓ, ਠੀਕ ਆ ਜੀ। ਵਿੱਚੋਂ ਮਾਣ ਤਾਣ ਵਿੱਚੋਂ ਘਰੇ ਆ ਜਾਂਦਾ ਜਿਹੜਾ ਵੀ ਛੋਟ ਛੱਪਾ ਉਹ ਵੀ ਹੋਊਗਾ ਇੰਨੇ ਰੇਟ ਦੇ ਵਿੱਚੋਂ, 42,000 ਦੇ ਵਿੱਚੋਂ। ਸੋ ਵੈੜ ਚੰਗੀ ਆ, ਬਾਕੀ ਅੱਗੇ ਕ੍ਰੋਸਿੰਗ ਦੇ ਵਿੱਚ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਠੀਕ ਆ ਜੀ। ਅੱਗੇ ਸੀਜ਼ਨ ਦੇ ਵਿੱਚ ਵੀ ਹੰਢਣ ਵਾਲੀ ਆ ਕਰਮਾਂ ਵਾਲੀ।
ਹਾਂਜੀ ਹਾਂਜੀ ਭਾਜੀ, ਹੁਣ ਮੰਗ ਇਹਨਾਂ ਦੀ ਆ ਜ਼ਿਆਦਾ, ਤੁਹਾਨੂੰ ਪਤਾ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਤੇ ਇਹਨਾਂ ਦਿਨਾਂ ਦੇ ਵਿੱਚ ਵੈਸੇ ਵੀ ਆਣ ਕੇ ਕੋਈ ਵੀਰ ਥੋੜਾ ਗਰੇਜ ਕਰਦੇ ਪਿਓਰ HF ਤੋਂ ਤੇ ਥੋੜਾ ਕ੍ਰਾਸ ਵਹਿੜਾਂ ਲੈਣੀਆਂ ਪਸੰਦ ਕਰਦੇ ਆ।
ਹਾਂਜੀ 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 ਭਾਜੀ। ਫਾਰਮ ਵਾਲਾ ਬੰਦਾ ਭਾਜੀ HF ਲੈਂਦਾ, ਘਰ ਵਾਲਾ ਬੰਦਾ ਤੇ ਹੁਣ ਮਤਲਬ ਕ੍ਰਾਸ ਹੀ ਲੈਂਦਾ।
ਘਰ ਵਾਲਾ ਪਤਾ ਵੀ ਜਿਹਨੇ ਘਰੇ ਦੁੱਧ ਚੋਣਾ ਤੇ ਉਹਦੇ ਲਈ ਤਾਂ ਇਹੋ ਬਿਲਕੁਲ ਸਹਾਈ ਹੈਗੀ ਆ, ਇਹੋ ਹੀ ਬੈਨੀਫਿਟ ਦਿੰਦੀ ਆ।
ਹਾਂਜੀ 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 ਹਾਂਜੀ।
ਬਾਕੀ ਇੱਕ ਵਾਰੀ ਮੂੰਹ ਮੱਥੇ ਦੀ ਤੁਸੀਂ ਆ ਫੇਰ ਦੇਖ ਲਓ, ਠੀਕ ਆ। ਤੇ ਰਵੀ, ਨੰਬਰ ਵੀਰੇ ਆਪਣੇ ਬੋਲ ਦਈਏ।
8264 52 150।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਨੇ ਓਨਰ ਵੀਰ ਰਵੀ ਦੇ, ਤੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਘਰ, ਬਾਕੀ ਆਪਦਾ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਲਿਓ। ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਤੁਸੀਂ ਡਿਟੇਲ ਵੀ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਆਏ ਰਹਿੰਦੇ ਆ ਪਸ਼ੂ। ਬਾਕੀ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।